ਲੋਕਾਂ ਨੇ, ਚਾਹੇ ਸਾਰਿਆਂ ਵਰਗਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦਿੱਤੇ ਉਮੀਦਵਾਰ ਦਾ ਸਾਥ ਦਿੱਤਾ ਔਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਖੜੋਤ ਆਈ ਸੀ, ਤਾਂ ਨਵਾਂ ਸ਼ਹਿਰ ਤੋਂ ਐਮਐਲਏ ਚੁਣ ਕੇ ਭੇਜਿਆ।
ਡਾਕਟਰ ਨਛੱਤਰ ਪਾਲ MLA ਨਵਾਂ ਸ਼ਹਿਰ ਆਪਣੀ ਸਪੀਚ ਕਰ ਰਹੇ ਆ।
ਸਾਥੀਓ, ਜਦ ਅਸੀਂ ਪੰਜਾਬ ਦੀ ਅਸੈਂਬਲੀ 'ਚ ਗਏ ਤਾਂ ਦੇਖਿਆ ਕਿ ਜਿਹੜੇ ਰਹਿਬਰਾਂ ਕਰਕੇ, ਜਿਹੜੇ ਮਹਾਂਪੁਰਸ਼ਾਂ ਕਰਕੇ ਅਸੀਂ ਅੱਜ ਮਾਨਵਤਾਵਾਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਨਾਂ ਦੀ ਅੱਜ ਸਦਨ ਦੇ ਅੰਦਰ ਕੋਈ ਗੱਲ ਵੀ ਨਹੀਂ ਕਰ ਰਿਹਾ। ਜਿਨ੍ਹਾਂ ਰਹਿਬਰਾਂ ਕਰਕੇ ਅਸੀਂ ਐਮਐਲਏ, ਐਮਪੀ, ਪੰਚ, ਸਰਪੰਚ ਬਣੇ, ਆਈਏਐਸ, ਪੀਸੀਐਸ ਅਫਸਰ ਬਣੇ, ਅੱਜ ਅਸੀਂ ਉਹਨਾਂ ਨੂੰ ਭੁਲਾਈ ਬੈਠੇ ਹਾਂ। ਅਸੀਂ ਪੰਜਾਬ ਦੀ ਅਸੈਂਬਲੀ ਜਾ ਕੇ ਪਹਿਲਾਂ ਉਹਨਾਂ ਰਹਿਬਰਾਂ ਨੂੰ ਯਾਦ ਕੀਤਾ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਈ ਔਰ ਪੰਜਾਬ ਦੇ ਅੰਦਰ ਅਸੈਂਬਲੀ ਦੇ ਅੰਦਰ ਇੱਕ ਬਹੁਤ ਵੱਡਾ ਸਨਾਟਾ ਛਾਇਆ ਕਿ ਜਿਸ ਅੰਦੋਲਨ ਨੂੰ ਰੋਕਣ ਲਈ, ਜਿਸ ਮੂਵਮੈਂਟ ਨੂੰ ਰੋਕਣ ਲਈ ਦੁਸ਼ਮਣ ਲੰਮੇ ਸਮੇਂ ਤੋਂ ਯਤਨ ਕਰਦਾ ਰਿਹਾ, ਅੱਜ ਉਹ ਪੰਜਾਬ ਦੀ ਅਸੈਂਬਲੀ 'ਚ ਪਹੁੰਚਿਆ।
ਡਾਕਟਰ ਨਛੱਤਰ ਪਾਲ MLA ਨਵਾਂ ਸ਼ਹਿਰ ਆਪਣੀ ਸਪੀਚ ਕਰ ਰਹੇ ਨੇ।
ਕਿਉਂਕਿ ਚਾਹੇ ਪੰਜਾਬ ਦੇ ਅੰਦਰ ਜਿਹੜੇ ਅੱਜ ਤੱਕ ਸੈਂਤੀ ਵਾਰ ਸਾਨੂੰ ਬੋਲਣ ਦਾ ਮੌਕਾ ਮਿਲਿਆ, ਬਹੁਜਨ ਸਮਾਜ ਪਾਰਟੀ ਦੀ ਮੂਵਮੈਂਟ, ਬਹੁਜਨ ਸਮਾਜ ਪਾਰਟੀ ਦਾ ਅੰਦੋਲਨ ਹਮੇਸ਼ਾ ਅਸੀਂ ਉਹ ਸਦਨ ਦੇ ਅੰਦਰ ਰੱਖਿਆ। ਪੰਜਾਬ ਦੇ ਅੰਦਰ ਚਾਰ ਲੱਖ ਵਿਦਿਆਰਥੀ, ਜਿਨ੍ਹਾਂ ਚੋਂ ਤਿੰਨ ਲੱਖ ਪੜ੍ਹਾਈ ਛੱਡ ਗਿਆ, ਪੰਜਾਹ ਹਜ਼ਾਰ ਵਿਦਿਆਰਥੀਆਂ ਦੀਆਂ ਡਿਗਰੀਆਂ ਰੋਕੀਆਂ ਔਰ ਦਸ ਦਸ ਚੌਦਾਂ ਦੇ ਪੱਤਰ ਕਰਕੇ ਤਿੰਨ ਲੱਖ ਮੁਲਾਜ਼ਮ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਤਰੱਕੀਆਂ ਲਈ ਤਰਸ ਰਿਹਾ, ਉਹ ਮਾਮਲਾ ਅਸੀਂ ਉਠਾਇਆ। ਦੋ ਯੂਨੀਵਰਸਿਟੀਆਂ ਦੇ ਖਿਲਾਫ ਐਫ ਆਈ ਆਰ ਕਰਾਈ ਤਾਂ ਪੰਜਾਬ ਦੇ ਉਹਨਾਂ ਬੱਚਿਆਂ ਨੂੰ ਜਿਹੜੇ ਡਿਗਰੀਆਂ ਤੋਂ ਵਾਂਝੇ ਸੀ, ਪੰਜਾਬ ਦੇ ਉਹਨਾਂ ਬੱਚਿਆਂ ਨੂੰ ਡਿਗਰੀਆਂ ਮਿਲਣੀਆਂ ਸ਼ੁਰੂ ਹੋਈਆਂ। ਪੰਜਾਬ ਦੇ ਅੰਦਰ ਸਾਰੀ ਕਾਮਨ ਪ੍ਰੋਬਲਮ ਸੀ ਕਿ ਐਨਓਸੀ ਦੀ ਸ਼ਰਤ ਹੈ, ਉਹ ਜਿਹੜੇ ਜਿਹੜਾ ਸਾਰਾ ਪੰਜਾਬ ਪੀੜਤ ਸੀਗਾ, ਅਸੀਂ ਉਹ ਮਾਮਲਾ ਉਠਾਇਆ ਤਾਂ ਉਹਨੂੰ ਹੱਲ ਕਰਨ ਦਾ ਕਰਨ ਦਾ ਯਤਨ ਕੀਤਾ। ਪੰਜਾਬ ਦੇ ਅੰਦਰ ਲਾਅ ਅਫਸਰਾਂ ਦੀ ਭਰਤੀ ਹੋਈ, ਮੈਂ ਮਤਾ ਲਾ ਕੇ ਆਇਆ, ਮੈਂ ਸਵਾਲ ਲਾਏ, ਮੈਂ ਕਾਲ ਅਟੈਂਸ਼ਨ ਲਾਈ ਔਰ ਮੇਰਾ ਮਤਾ ਨਿਕਲਿਆ। ਅੱਠ ਮਿੰਟ ਡਿਬੇਟ ਹੋਈ ਤਾਂ ਸਰਕਾਰ ਨੇ ਬਹਿਸ ਦੇ ਅੰਦਰ ਮੰਨਿਆ ਕਿ ਅਸੀਂ ਇਸ ਸਾਲ ਦੇ ਅੰਦਰ ਲਾਅ ਅਫਸਰ ਜਿਹੜੇ ਆ ਪੰਜਾਬ ਦੇ ਅੰਦਰ ਐਸਸੀ ਜਮਾਤਾਂ ਦੇ ਲਾਵਾਂਗੇ। ਪੰਜਾਬ ਦੇ ਅੰਦਰ ਜੇ ਅੱਜ ਤਰਵੰਜਾ ਲਾਅ ਅਫਸਰ ਰੱਖੇ ਹੋਏ ਆ ਤਾਂ ਬਹੁਜਨ ਸਮਾਜ ਪਾਰਟੀ ਕਰਕੇ ਰੱਖੇ ਹੋਏ ਆ, ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਕਰਕੇ ਰੱਖੇ ਹੋਏ ਆ। ਪੰਜਾਬ ਦੇ ਵੱਖ-ਵੱਖ ਮਾਮਲੇ, ਚਾਹੇ ਉਹ ਲਾਠੀ ਚਾਰਜ ਸੰਗਰੂਰ 'ਚ ਹੁੰਦਾ, ਚਾਹੇ ਮੁਲਾਜ਼ਮਾਂ ਤੇ ਹੁੰਦਾ, ਚਾਹੇ ਧੱਕੇਸ਼ਾਹੀ ਹੁੰਦੀ ਹੈ, ਚਾਹੇ ਆਟਾ ਦਾਲ ਦੇ ਰਾਸ਼ਨ ਕਾਰਡ ਕੱਟੇ ਜਾਂਦੇ ਆ, ਚਾਹੇ ਜਿਹੜਾ ਤੇਰਾਂ ਪਰਸੈਂਟ ਵਿਆਜ ਲਾਇਆ ਜਾਂਦਾ, ਜਿਹੜਾ ਤਿੰਨ ਪਰਸੈਂਟ ਆਉਣਾ ਚਾਹੀਦਾ, ਜਿੱਥੇ ਲੋਕਾਂ ਦੇ ਨਾਲ ਵਧੀਕੀਆਂ ਹੁੰਦੀਆਂ, ਸਾਡੇ ਮੁਲਾਜ਼ਮਾਂ ਦੀਆਂ ਤਰੱਕੀਆਂ ਰੋਕੀਆਂ ਜਾਂਦੀਆਂ, ਸਾਡੇ ਮੁਲਾਜ਼ਮਾਂ ਨੂੰ ਪੋਸਟਾਂ ਨਹੀਂ ਦਿੱਤੀਆਂ ਜਾਂਦੀਆਂ, ਇੱਦਾਂ ਦੇ ਮਾਮਲੇ ਅਸੀਂ ਹਮੇਸ਼ਾ ਪੰਜਾਬ ਦੀ ਅਸੈਂਬਲੀ 'ਚ ਚੱਕਣ ਦਾ ਯਤਨ ਕੀਤਾ। ਪੰਜਾਬ ਦੇ ਅੰਦਰ ਉੱਨੀ ਸੌ ਬਾਨਵੇਂ ਦੇ ਵਿੱਚ ਸਾਡੇ ਨੌਜਵਾਨ ਲੋਕ ਜਿਹੜੇ ਸ਼ਹੀਦ ਹੋਏ, ਜਿਹੜੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਤੇ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੇ ਸੀਗੇ, ਨੂਰਮਹਿਲ ਦੇ ਅੰਦਰ ਸ਼ਹੀਦ ਹੋਏ, ਜਸਪਾਲ ਬਾਂਗਰ ਦੇ ਅੰਦਰ ਸ਼ਹੀਦ ਹੋਏ, ਦਵਾਲੀ ਜ਼ਿਲ੍ਹਾ ਮੋਹਾਲੀ ਦੇ ਅੰਦਰ ਸ਼ਹੀਦ ਹੋਏ, ਤਾਂ ਮੈਂ ਪੰਜਾਬ ਦੀ ਅਸੈਂਬਲੀ 'ਚ ਇਕੱਤੀ ਸਾਲ ਬਾਅਦ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿਵਾਉਣ ਦਾ ਜਿਹੜਾ ਕੰਮ ਕੀਤਾ, ਇਹ ਤਾਂ ਹੀ ਕਰ ਸਕੇ ਆ, ਚਾਹੇ ਉਹ ਖੁਰਾਲਗੜ੍ਹ ਦੀਆਂ ਸੜਕਾਂ, ਚਾਹੇ ਅਨੰਦਪੁਰ ਦੀਆਂ ਸੜਕਾਂ। ਮੰਤਰੀ ਕਹਿੰਦਾ ਜੀ ਸੜਕਾਂ ਬਣਾ ਰਹੇ ਆ। ਮੈਂ ਕਿਹਾ ਖੁਰਾਲਗੜ੍ਹ ਦੀ ਸੜਕ ਦੇ ਅੰਦਰ ਸਾਡੇ ਲੋਕ ਮਰ ਰਹੇ ਆ, ਖੁਰਾਲਗੜ੍ਹ ਦੇ ਅੰਦਰ ਸਾਡੇ ਲੋਕ ਜ਼ਖਮੀ ਅੱਜ ਹਸਪਤਾਲਾਂ 'ਚ ਦਾਖਲ ਹੈ। ਅਨੰਦਪੁਰ ਦੀ ਸੜਕ ਸੰਤ ਜਿਹੜੇ ਆ ਕਾਰ ਸੇਵਾ ਵਾਲੇ ਬਣਾ ਰਹੇ ਆ, ਤੁਸੀਂ ਕਿੱਥੇ ਦੀਆਂ ਸੜਕਾਂ ਬਣਾ ਰਹੇ ਆ? ਇਹ ਤਾਂ ਹੀ ਗੱਲ ਕਰ ਸਕਦੇ ਆ ਜੇ ਆਪਾਂ ਅੰਦੋਲਨਕਾਰੀ ਆ, ਮਿਸ਼ਨਰੀ ਮੂਵਮੈਂਟ ਦੇ ਸਾਥੀ ਆ। ਪੰਜਾਬ ਦੇ ਅਸੈਂਬਲੀ ਦੇ ਅੰਦਰ ਚਾਹੇ ਜਿੰਨੇ ਵੀ ਮਾਮਲੇ ਆਏ, ਜਿੰਨੇ ਵੀ ਪੰਜਾਬ ਦੇ ਇਸ਼ੂ ਆਏ, ਉਹਨਾਂ ਨੂੰ ਹਮੇਸ਼ਾ ਚੱਕਣ ਦਾ ਯਤਨ ਕੀਤਾ ਔਰ ਹੱਲ ਕਰਾਉਣ ਦਾ ਵੀ ਪੰਜਾਬ ਦੀ ਅਸੈਂਬਲੀ ਯਤਨ ਜਿਹੜਾ ਕੀਤਾ। ਪੰਜਾਬ ਦੀ ਸਰਕਾਰ ਦਾ ਬਜਟ ਦੋ ਲੱਖ ਚਾਰ ਹਜ਼ਾਰ ਕਰੋੜ ਦਾ ਬਜਟ ਹੈ। ਕਨਸਟੀਟਿਊਸ਼ਨ ਕਹਿੰਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਹਾ ਕਿ ਜਿਹੜਾ ਬਜਟ ਹੈ ਉਹ ਆਬਾਦੀ ਦੇ ਅਨੁਪਾਤ ਨਾਲ ਹੋਣਾ ਚਾਹੀਦਾ। ਮੈਂ ਪੰਜਾਬ ਦੀ ਅਸੈਂਬਲੀ 'ਚ ਪੁੱਛਿਆ ਕਿ ਪੰਜਾਬ ਦੇ ਅੰਦਰ ਸ਼ਡਿਊਲ ਕਾਸਟਾਂ ਦੀ ਆਬਾਦੀ ਹੈ, ਓਬੀਸੀ ਜਮਾਤਾਂ ਦੀ ਆਬਾਦੀ ਹੈ, ਗਰੀਬਾਂ ਦੀ ਆਬਾਦੀ ਹੈ, ਕਿ ਆਬਾਦੀ ਦੇ ਅਨੁਪਾਤ ਦੇ ਨਾਲ ਆਪਾਂ ਪੰਜਾਬ ਦੇ ਅੰਦਰ ਬਜਟ ਜਿਹੜਾ ਉਹ ਖਰਚ ਰਹੇ ਹਾਂ? ਪੰਜਾਬ ਦੇ ਅੰਦਰ ਜਿਹੜਾ ਸਾਡੇ ਲਈ ਬਜਟ ਰੱਖਿਆ ਜਾਂਦਾ ਹੈ, ਉਹਦੀ ਡਿਵਰਸ਼ਨ ਕੀਤੀ ਜਾਂਦੀ ਹੈ। ਉਹ ਜਿਸ ਕੰਮ ਲਈ ਰੱਖਿਆ ਜਾਂਦਾ ਉਹਨੂੰ ਤੇ ਲਾਇਆ ਨਹੀਂ ਜਾਂਦਾ। ਪਿਛਲੇ ਸਮੇਂ 'ਚ ਜ਼ਮੀਨਾਂ ਛਡਾਉਣ ਲੱਗੇ ਤਾਂ ਮੈਂ ਪੁੱਛਿਆ ਕਿ ਜਿਹਨਾਂ ਜ਼ਮੀਨਾਂ ਜਿਹੜੀਆਂ ਛਡਾ ਰਹੇ ਆ, ਜਿਹੜੇ ਲੋਕਾਂ ਨੂੰ ਬੇਘਰ ਕਰ ਰਹੇ ਆ, ਇਹਨਾਂ ਦਾ ਕਰਨਾ ਕੀ ਹੈ? ਇਹ ਜ਼ਮੀਨ ਜਿਹੜੀ ਬੇਜ਼ਮੀਨੇ ਲੋਕਾਂ 'ਚ ਵੰਡੀ ਜਾਊਗੀ, ਜਿਸ ਤਰ੍ਹਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਉੱਤਰ ਪ੍ਰਦੇਸ਼ ਦੇ ਅੰਦਰ ਜਿਹੜੇ ਬੇਜ਼ਮੀਨੇ ਲੋਕ ਸੀ ਉਹਨਾਂ ਨੂੰ ਤਿੰਨ ਤਿੰਨ ਖੇਤ ਜਿਹੜੇ ਜ਼ਮੀਨ ਦੇ ਅੰਦਰ ਵੰਡ ਕੇ ਦਿੱਤੇ, ਜਾਂ ਪੰਜਾਬ ਦੀ ਸਰਕਾਰ ਵੀ ਵੰਡੂ। ਤਾਂ ਮੰਤਰੀ ਸਾਹਿਬ ਕਹਿੰਦੇ ਸਾਡੇ ਕੋਲ ਜ਼ਮੀਨ ਹੈ ਨਹੀਂ ਵੰਡਣ ਲਈ। ਮੈਂ ਕਿਹਾ ਰੋਪੜ ਤੋਂ ਲੈ ਕੇ ਤਲਵਾੜੇ ਤੱਕ ਦਾ ਜਿਹੜਾ ਸਾਰਾ ਜੰਗਲ ਸਰਕਾਰੀ ਹੈ, ਉਹ ਬੇਜ਼ਮੀਨੇ ਲੋਕਾਂ 'ਚ ਵੰਡਿਆ ਜਾ ਸਕਦਾ ਹੈ। ਚਾਹੇ ਉਹ ਦਰਖਤ ਲਾਣ, ਚਾਹੇ ਡੰਗਰ ਰੱਖਣ, ਚਾਹੇ ਫਲ ਲਾਣ, ਸਬਜ਼ੀਆਂ ਬੀਜਣ, ਉਹ ਮਾਲਕਾਨਾ ਹੱਕ ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ। ਔਰ ਬਹੁਤ ਸਾਰੇ ਸੀਨੀਅਰ ਸਾਥੀਆਂ ਤੋਂ ਅਸੀਂ ਸਲਾਹ ਲੈਂਦੇ ਰਹਿੰਦੇ ਆ, ਪੁੱਛਦੇ ਰਹਿੰਦੇ ਆ, ਸਵਾਲ ਲਾਉਂਦੇ ਆ। ਲਗਭਗ ਅੱਠ ਸੌ ਸਵਾਲ ਪੰਜਾਬ ਦੀ ਅਸੈਂਬਲੀ 'ਚ ਲਾਇਆ। ਤੇ ਮੈਂ ਕਿਉਂ ਕਹਿ ਰਿਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਆਓ ਇਸ ਪਾਰਲੀਮੈਂਟ ਤੇ ਕਬਜ਼ਾ ਕਰੀਏ, ਇਸ ਸੱਤਾ ਤੇ ਕਾਬਜ਼ ਹੋਈਏ, ਜਿੱਥੋਂ ਸਾਡਾ ਭਵਿੱਖ ਬਦਲਣਾ ਹੈ, ਜਿੱਥੇ ਸਾਡੀ ਤਕਦੀਰ ਬਦਲਣੀ ਹੈ, ਕਿਉਂਕਿ ਉੱਥੇ ਲੱਖਾਂ ਕਰੋੜਾਂ ਰੁਪਇਆਂ ਦਾ ਬਜਟ ਹੈ ਜੋ ਐਜੂਕੇਸ਼ਨ ਤੇ ਲੱਗ ਜਵੇ ਸਾਡੇ ਬੱਚੇ ਪੜ੍ਹ ਸਕਦੇ ਆ, ਉਹ ਸਿਹਤ ਤੇ ਲੱਗ ਜਵੇ ਸਾਡਾ ਇਲਾਜ ਫ੍ਰੀ ਹੋ ਸਕਦਾ, ਉਹ ਜਿਹੜਾ ਡਿਵੈਲਪਮੈਂਟ ਤੇ ਲੱਗ ਜਾਏ ਸਾਡੇ ਆਈਏਐਸ, ਪੀਸੀਐਸ ਬਣ ਸਕਦੇ ਆ। ਜੇ ਉਹ ਬੇਰੁਜ਼ਗਾਰੀ ਦੂਰ ਕਰਨ ਲਈ ਲੱਗ ਜਵੇ ਤਾਂ ਕੋਈ ਵੀ ਨੌਜਵਾਨ ਬੇਰੁਜ਼ਗਾਰ ਨਹੀਂ ਰਹਿ ਸਕਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਅਸੀਂ ਪੰਜਾਬ ਦੀ ਅਸੈਂਬਲੀ 'ਚ, ਕਿਉਂਕਿ ਪਿਛਲੇ ਬਜਟ ਦੇ ਦੌਰਾਨ ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਬੇਗਮਪੁਰੇ ਦਾ ਬਜਟ ਲੈ ਕੇ ਆਏ। ਮੈਂ ਜਦੋਂ ਪੜ੍ਹਿਆ, ਮੈਂ ਪੁੱਛਿਆ ਕਿ ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦਾ ਜਿਹੜਾ ਉਹਨਾਂ ਦਾ ਥਾਟ ਸੀ, ਉਹਨਾਂ ਨੇ ਕਿਹਾ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੇ ਠਾਓ, ਨਾ ਤਜਵੀਜ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਗੁਰੂ ਸਾਹਿਬ ਕਹਿੰਦੇ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਵੇ ਕਿਹੜੇ ਬੇਗਮਪੁਰੇ ਦੀ ਗੱਲ ਕਰਦੇ ਆ, ਜਿੱਥੇ ਜਿਹੜਾ ਤਿੰਨ ਲੱਖ ਵਿਦਿਆਰਥੀ ਪੜ੍ਹਾਈ ਛੱਡ ਗਿਆ, ਪੰਜਾਹ ਹਜ਼ਾਰ ਵਿਦਿਆਰਥੀ ਆਪਣੀ ਡਿਗਰੀਆਂ ਲਈ ਤਰਸ ਰਿਹਾ, ਜਿਹੜਾ ਤਿੰਨ ਲੱਖ ਮੁਲਾਜ਼ਮ ਹੈ ਉਹ ਤਰੱਕੀਆਂ ਲਈ ਰੋ ਰਿਹਾ, ਔਰ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਦਿੱਤੇ ਜਾਂਦੇ, ਵਿਦਿਆਰਥੀਆਂ ਨੂੰ ਪੇਪਰਾਂ ਤੋਂ ਉਠਾਇਆ ਜਾਂਦਾ, ਲੋਕਾਂ ਨੂੰ ਜਿਹੜਾ ਪੀੜਤ ਜਿਹੜੇ ਪਰਿਵਾਰ ਉਹਨਾਂ ਨੂੰ ਕੁੱਟਿਆ ਜਾਂਦਾ। ਗੁਰੂ ਰਵਿਦਾਸ ਜੀ ਇੱਦਾਂ ਦੇ ਬੇਗਮਪੁਰਾ ਦੀ ਗੱਲ ਨਹੀਂ ਸੀ ਕਰਦੇ। ਤੁਹਾਨੂੰ ਇਸ ਗੱਲ ਤੇ ਜਿਹੜਾ ਗੁਰੂ ਰਵਿਦਾਸ ਜੀ ਦੀ ਗੱਲ ਹੈ ਉਹਨੂੰ ਜੇ ਇੰਪਲੀਮੈਂਟ ਕਰਨਾ, ਜਿਸ ਤਰ੍ਹਾਂ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾ ਕੇ ਔਰ ਇਸ ਦੇਸ਼ ਦੇ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੇ ਆ, ਔਰ ਤੁਸੀਂ ਧੋਖਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਾਲ ਵੀ ਕਰ ਰਹੇ ਆ। ਮੈਂ ਕਿਹਾ ਤੁਸੀਂ ਸਹੁੰ ਚੱਕੀ, ਤੁਸੀਂ ਅੱਜ ਅੱਜ ਤੱਕ ਜਿਹੜਾ ਨਵਾਂ ਸ਼ਹਿਰ ਦੇ ਅੰਦਰ ਕੋਈ ਮੈਡੀਕਲ ਕਾਲਜ ਨਹੀਂ ਬਣਾਇਆ, ਨਾ ਕੋਈ ਇੰਡਸਟਰੀ ਲਾਈ, ਨਾ ਕੋਈ ਐਜੂਕੇਸ਼ਨ ਸੈਂਟਰ ਖੋਲ੍ਹਿਆ। ਆਪਾਂ ਹਰ ਮਹਾਂਪੁਰਸ਼ਾਂ ਦੇ ਨਾਲ ਜਿਹੜਾ ਧੋਖਾ ਕਰ ਰਹੇ ਹਾਂ, ਇਸ ਧੋਖੇ ਪ੍ਰਤੀ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਇੱਦਾਂ ਦੇ ਬਹੁਤ ਸਾਰੇ ਮਾਮਲੇ ਸਮੇਂ-ਸਮੇਂ ਤੇ ਅਸੀਂ ਉਸੇ ਚੱਕਦੇ ਹਾਂ। ਇਹ ਤਾਂ ਹੀ ਚੱਕ ਸਕੇ ਹਾਂ ਜੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਹੈ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਆਓ ਇਕੱਠੇ ਹੋ ਕੇ ਪੰਜਾਬ ਦੀ ਧਰਤੀ ਤੋਂ ਇਸ ਵਾਰ ਆਪਾਂ ਮੈਂਬਰ ਪਾਰਲੀਮੈਂਟ ਜਿਤਾਈਏ, ਤਾਂ ਜੋ ਸਾਡਾ ਸੈਂਟਰ ਦੇ ਵਿੱਚ ਜਿਹੜਾ ਬਜਟ ਦਾ ਹਿੱਸਾ ਆ ਉਹ ਪੰਜਾਬ ਦੇ ਵਿੱਚ ਖਰਚ ਕਰਾ ਸਕੀਏ। ਪਿਛਲੇ ਦਿਨੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਸੀ, ਪੰਦਰਾਂ ਮਾਰਚ ਨੂੰ, ਤਾਂ ਸੈਸ਼ਨ ਚੱਲ ਰਿਹਾ ਸੀ। ਮੈਨੂੰ ਪਤਾ ਲੱਗਿਆ ਕਿ ਸੈਸ਼ਨ ਜਿਹੜਾ ਉੱਠ ਜਾਣਾ, ਤਾਂ ਮੈਂ ਤੇਰਾਂ ਤਰੀਕ ਨੂੰ ਇਹ ਬੋਲਿਆ ਕਿ ਇਸ ਦੇਸ਼ ਦੇ ਅੰਦਰ ਕਰੋੜਾਂ ਲੋਕਾਂ ਨੂੰ ਜਿਹੜਾ ਮਾਨਵਤਾ ਦੀ ਜ਼ਿੰਦਗੀ ਜਿਉਣ ਦਾ ਹੱਕ ਦੇਣ ਵਾਲੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਇਸ ਪੰਜਾਬ ਦੀ ਧਰਤੀ ਦੇ ਜੰਮਪਲ ਸੀ। ਪੰਜਾਬ ਦੀ ਧਰਤੀ ਤੋਂ ਪੈਦਾ ਹੋ ਕੇ ਉਹਨਾਂ ਨੇ ਪੂਰੇ ਦੇਸ਼ ਦੇ ਅੰਦਰ ਇੱਕ ਲਹਿਰ ਖੜਾ ਕੀਤੀ। ਪਿਛਲੇ ਛੱਤੀ ਸਾਲਾਂ ਤੋਂ ਰਾਸ਼ਟਰੀ ਪਾਰਟੀ ਹੈ, ਚੌਦਾਂ ਸਟੇਟਾਂ ਸਾਡੇ ਐਮਐਲਏ, ਐਮਪੀ ਹੈ, ਔਰ ਲਗਾਤਾਰ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਦੇ ਅੰਦਰ ਅਸੀਂ ਅੱਗੇ ਵਧ ਰਹੇ ਹਾਂ। ਜਿਸ ਪੰਜਾਬ ਦੇ ਅੰਦਰ ਸਾਹਿਬ ਕਾਂਸ਼ੀ ਰਾਮ ਜੀ ਪੈਦਾ ਹੋਏ, ਅੱਜ ਤੱਕ ਅਸੀਂ ਉਹਨਾਂ ਦੀ ਕੋਈ ਸਮਾਰਕ ਨਹੀਂ ਬਣਾ ਸਕੇ। ਔਰ ਇਸੇ ਤਰ੍ਹਾਂ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਔਰ ਗਿਆਨੀ ਜ਼ੈਲ ਸਿੰਘ ਦੀ ਗੱਲ ਕੀਤੀ ਵੀ ਉਹ ਵੀ ਪੰਜਾਬੀ ਸੀ, ਉਹਨਾਂ ਦੀਆਂ ਸਮਾਰਕਾਂ ਵੀ ਨਹੀਂ ਬਣੀਆਂ। ਔਰ ਆਓ ਆਪਾਂ ਅਸੈਂਬਲੀ ਦੇ ਅੰਦਰ ਮਤਾ ਪਾਈਏ ਕਿ ਉਹਨਾਂ ਨੂੰ ਭਾਰਤ ਰਤਨ ਮਿਲਣਾ ਚਾਹੀਦਾ ਹੈ। ਔਰ ਪੰਜਾਬ ਦੀ ਅਸੈਂਬਲੀ ਨੇ ਸਰਬਸੰਮਤੀ ਨਾਲ ਮਤਾ ਪਾਇਆ ਕਿ ਇਹ ਜਿਹੜਾ ਇਹਨਾਂ ਰਹਿਬਰਾਂ ਨੂੰ ਭਾਰਤ ਰਤਨ ਮਿਲੇ।
ਪੰਜਾਬ ਦੇ ਅੰਦਰ ਓਬੀਸੀ ਜਮਾਤਾਂ ਦੀ ਗੱਲ ਉੱਨੀ ਸੌ ਇਕਵੰਜਾ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਰਿਜ਼ਾਈਨ ਕੀਤਾ ਕਿ ਆਰਟੀਕਲ ਤਿੰਨ ਸੌ ਚਾਲੀ ਦੇ ਤਹਿਤ ਜਿਹੜਾ ਇਹਨਾਂ ਦਾ ਪ੍ਰਾਵਧਾਨ ਹੈ ਰਿਜ਼ਰਵੇਸ਼ਨ ਦਾ, ਉਹ ਨਹੀਂ ਮਿਲ ਰਿਹਾ। ਉਹਦੇ ਤੋਂ ਬਾਅਦ ਕਮਿਸ਼ਨ ਬਾਰੇ ਮੈਂ ਡਿਟੇਲ ਦੇ ਨਾਲ ਛੇ ਸੱਤ ਮਿੰਟ 'ਚ ਆਪਣੀ ਗੱਲ ਰੱਖੀ ਕਿ ਪੰਜਾਬ ਦੇ ਅੰਦਰ ਜੇ ਮੰਡਲ ਕਮਿਸ਼ਨ ਰਿਪੋਰਟ ਦੇਸ਼ ਦੇ ਅੰਦਰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਕਰਾ ਸਕਦੇ ਆ, ਭੈਣ ਕੁਮਾਰੀ ਮਾਇਆਵਤੀ ਜੀ ਉੱਤਰ ਪ੍ਰਦੇਸ਼ ਦੇ ਅੰਦਰ ਲਾਗੂ ਕਰ ਸਕਦੇ ਆ, ਤਾਂ ਪੰਜਾਬ ਦੇ ਅੰਦਰ ਵੀ ਓਬੀਸੀ ਜਮਾਤਾਂ ਦੀ ਆਬਾਦੀ ਚਾਲੀ ਪਰਸੈਂਟ ਹੈ, ਤਾਂ ਸਾਨੂੰ ਪੰਜਾਬ ਦੇ ਅੰਦਰ ਵੀ ਜਿਹੜੀ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਨੀ ਚਾਹੀਦੀ ਆ। ਇਹ ਇੱਕ ਅੰਦੋਲਨ ਹੈ ਜਿਹੜਾ ਅਸੀਂ ਪੰਜਾਬ ਦੀ ਅਸੈਂਬਲੀ 'ਚ ਜਿਹੜਾ ਕਲਮਬੰਦ ਕਰ ਰਹੇ ਹਾਂ। ਚਾਹੇ ਸੌ ਸਾਲ ਬਾਅਦ ਆਵੇ, ਤਾਂ ਸਾਡੇ ਰਹਿਬਰਾਂ ਦਾ ਜਿਸ ਤਰ੍ਹਾਂ ਇਤਿਹਾਸ ਹੈ, ਉਹ ਸਾਨੂੰ ਸਾਰੀ ਜਗ੍ਹਾ ਮਿਲ ਸਕਦਾ ਹੈ। ਆਪਣਾ MLA, ਆਪਣਾ ਨੁਮਾਇੰਦਾ ਕਿਆ ਬੋਲਿਆ, ਉਹ ਵੀ ਮਿਲ ਸਕਦਾ ਹੈ। ਇਸ ਕਰਕੇ ਤੁਹਾਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਆਪਾਂ ਆਪਣੇ ਨੁਮਾਇੰਦੇ ਜਿਤਾ ਕੇ ਭੇਜੀਏ, ਤਾਂ ਜੋ ਸਾਡੇ ਦੁੱਖਾਂ ਦਾ ਹੱਲ, ਸਾਡੇ ਦੁੱਖਾਂ ਦੀ ਗੱਲ ਜਿਹੜੀ ਉੱਥੇ ਜਾ ਕੇ ਕਰਨ, ਤਾਂ ਜੋ ਇਸ ਦੇਸ਼ ਦੇ ਅੰਦਰ ਬੇਗਮਪੁਰੇ ਦਾ ਖਾਲਸਾ ਰਾਜ ਦੀ ਸਥਾਪਨਾ ਹੋ ਸਕੇ, ਐਸਾ ਚਾਹੂੰ ਰਾਜ ਮੈਂ ਦੀ ਗੱਲ ਹੋ ਸਕੇ। ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਾ ਕੇ, ਜਿਸ ਤਰ੍ਹਾਂ ਉਹਨਾਂ ਨੇ ਯੂਪੀ ਦੇ ਅੰਦਰ ਜਿਹੜੇ ਲੱਖਾਂ ਏਕੜਾਂ ਜ਼ਮੀਨਾਂ ਵੰਡੀਆਂ, ਲੱਖਾਂ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਸਮਾਰਕਾਂ ਬਣਾਈਆਂ, ਕਾਲਜ ਬਣਾਏ, ਯੂਨੀਵਰਸਿਟੀਆਂ ਬਣਾਈਆਂ ਔਰ ਆਈਏਐਸ ਪੀਸੀਐਸ ਕੋਚਿੰਗ ਸੈਂਟਰ ਖੋਲੇ, ਆਓ ਪੰਜਾਬ ਦੇ ਅੰਦਰ ਵੀ ਇਸ ਤਰ੍ਹਾਂ ਦਾ ਮਾਹੌਲ ਬਣਾਈਏ, ਆਪਣੇ ਰਹਿਬਰਾਂ ਦੀ ਸੋਚ ਨੂੰ ਕਾਮਯਾਬ ਕਰੀਏ। ਅੱਜ ਦੇ ਇਸ ਮੌਕੇ ਤੇ ਤੁਸੀਂ ਵੱਡੀ ਗਿਣਤੀ ਚ ਆਏ, ਸਾਡੇ ਪ੍ਰੈਸ ਦੇ ਸਤਿਕਾਰਯੋਗ ਸਾਥੀ, ਸਾਡੇ ਬੀਬੀਐਫ ਦੇ ਸਾਥੀ, ਸਾਡੇ ਸਟੇਟ ਦੇ ਆਗੂ ਸਾਹਿਬਾਨ ਔਰ ਸਾਡੇ ਪਿੰਡਾਂ ਤੋਂ ਵਰਕਰਾਂ ਜਿਹੜੇ ਭੈਣਾਂ ਸਾਡੀਆਂ ਬੀਬੀਆਂ ਆਈਆਂ ਔਰ ਮਾਨਯੋਗ ਪ੍ਰਸ਼ਾਸਨ ਦਾ ਜਿਹੜੇ ਕਈ ਦਿਨਾਂ ਤੋਂ ਜਿਹੜਾ ਇੱਥੇ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਬਹੁਤ ਸਹਿਯੋਗ ਕਰ ਰਹੇ ਆ, ਔਰ ਮੰਚ ਦੇ ਜਿੰਨੇ ਵੀ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਨੇ ਸਾਨੂੰ ਅੱਜ ਅਸ਼ੀਰਵਾਦ ਦਿੱਤਾ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਵਿਚਾਰ ਸੁਣਨ ਲਈ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਬੈਣੀਵਾਲ ਸਾਹਿਬ। ਹੁਣ ਮੈਂ ਬੇਨਤੀ ਕਰਾਂ ਕਰਨੈਲ ਦਰਦੀ ਜੀ ਨੂੰ ਕਿ ਉਹ ਆਪਣਾ ਇੱਕ ਮਿਸ਼ਨਰੀ ਗੀਤ ਲੈ ਕੇ ਆਉਣ। ਉਹਨਾਂ ਤੋਂ ਬਾਅਦ ਭੈਣ ਰਾਣੀ ਅਰਮਾਨ ਜੀ ਆਪਣਾ ਮਿਸ਼ਨਰੀ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਕਰਨੈਲ ਦਰਦੀ ਜੀ।